Jalandhar ਦੇ ਵਿੱਚ ਦੇਰ ਰਾਤ ਇੱਕ ਵਿਆਹ ਪਾਰਟੀ ਤੇ ਕੁਝ ਲੋਕਾਂ ਨੇ ਹਮਲਾ ਕਰਕੇ ਇੱਕ ਸ਼ਖਸ ਦੀ ਜਾਨ ਲੈ ਲਈ, ਜਦਕਿ ਕੁਝ ਲੋਕ ਜ਼ਖਮੀ ਕਰ ਦਿੱਤੇ ਗਏ। ਘਟਨਾ ਜਲੰਧਰ ਦੇ ਅਰਬਨ ਅਸਟੇਟ ਇਲਾਕੇ ਦੀ ਹੈ, ਜਿੱਥੇ ਇੱਕ ਜੰਜ ਘਰ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ। ਵਿਆਹ ਦੀ ਰਿਸੈਪਸ਼ਨ ਪਾਰਟੀ ਤੋਂ ਬਾਅਦ ਇੱਕ ਘਰ ਵਿੱਚ ਬੈਠੇ ਕੁਝ ਦੋਸਤਾਂ ਤੇ ਕੁਝ ਅਣਪਛਾਤੇ ਲੋਕਾਂ ਨੇ ਹਮਲਾ ਕੀਤਾ। ਹਮਲਾਵਰਾਂ ਨੇ ਟਿੰਕੂ ਨਾਂ ਦੇ ਨੌਜਵਾਨ ਦਾ ਕਤਲ ਕਰ ਦਿੱਤਾ, ਜਦਕਿ ਉਸ ਦੇ ਦੋ ਸਾਥੀਆਂ ਨੂੰ ਜ਼ਖਮੀ ਕਰ ਦਿੱਤਾ ਗਿਆ। ਘਟਨਾ ਤੋਂ ਬਾਅਦ ਮੌਕੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਪਹੁੰਚੀ। ਹਾਲਾਂਕਿ ਮੁਲਜ਼ਮ ਮੌਕੇ ਤੋਂ ਫਰਾਰ ਹੋ ਚੁੱਕੇ ਸਨ। ਦੱਸ ਦਈਏ ਕਿ ਜ਼ਖਮੀਆਂ ਨੂੰ ਜਲੰਧਰ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਅਸੀਂ ਫੰਕਸ਼ਨ ਦੇ ਵਿੱਚ ਸੀਗੇ, ਫੰਕਸ਼ਨ ਤੋਂ ਘਰ ਆ ਰਹੇ ਸੀਗੇ। ਉਹਨਾਂ ਨੇ ਬਸ ਅਸੀਂ ਵਾਪਸ ਆ ਰਹੇ ਘਰ, ਉਹਨਾਂ ਸਾਡੇ ਤੇ ਹਮਲਾ ਕਰਤਾ।
ਕਿੰਨੇ ਕ ਬੰਦਿਆਂ ਨੇ ਹਮਲਾ ਕੀਤਾ?
ਭਾਈ ਅੱਠ ਦਸ ਸੀਗੇ ਬੰਦੇ।
ਤੁਸੀਂ ਕੌਣ ਕੌਣ ਸੀਗਾ?
ਕੌਣ ਕੌਣ ਸੀਗੇ?
ਮੈਂ ਤੇ ਮੇਰਾ ਭਰਾ ਸੀਗੇ। ਰਾਜੂ ਨੇ, ਰਾਜੂ ਦੇ ਭਰਾ ਨੇ।
ਰਾਜੂ ਕੌਣ ਹੈ? ਰਾਜੂ ਹੈ ਕੌਣ? ਕੌਣ ਕੀ ਕੰਮ ਕਰਦਾ?
ਭਾਈ ਇਹ ਸਮੈਕ ਦਾ ਕੰਮ ਕਰਦਾ, ਸਮੈਕ ਵੇਚਦਾ।
ਕਿੱਥੇ ਰਹਿੰਦਾ ਉਹ?
ਲੇਬਰ ਕਲੋਨੀ ਭਾਈ।
ਕੀ ਮਾਰਿਆ ਕੀ ਤੁਹਾਡੇ ਤੁਹਾਡੇ ਭਾਜੀ?
ਹਾਂਜੀ, ਮੇਰੇ ਦਾਤ ਮਾਰੇ ਆ,
ਤੁਹਾਡੇ ਕੀ ਮਾਰਿਆ?
ਕਿਸੇ ਪੋਲੀਟੀਕਲ?
ਕਰ ਕਰ ਇੱਥੇ ਛੁਰਾ ਮਾਰਿਆ, ਇੱਥੇ ਕਿਰਪਾਨ ਮਾਰੀ ਹੈ।
ਲੜਾਈ ਹੋਈ ਹੈ ਔਰ ਪਤਾ ਲੱਗਾ ਸੀ, ਮੌਕੇ ਤੇ ਆ ਗਏ ਸੀਗੇ ਸਿਵਲ ਹਸਪੀਟਲ, ਔਰ ਇੱਕ ਬੰਦੇ ਦੀ ਡੈਥ ਹੋ ਗਈ ਹੈ, ਦੋ ਇੰਜਰਡ ਨੇ। ਇੱਕ ਸਿਵਲ ਹਸਪੀਟਲ ਹੈ ਔਰ ਇੱਕ ਇੱਥੇ ਸਿਗਰਟ ਲੈ ਆਏ ਸੀ, ਉਹ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ। ਬਾਕੀ ਜਿਹੜਾ ਬੰਦਾ ਇੰਜਰਡ ਆ, ਉਹਦੇ ਬਿਆਨ ਤੇ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ ਤਿੰਨ ਸੌ ਦੋ, ਤਿੰਨ ਸੱਤ, ਔਰ ਬਾਕੀ ਜਲਦੀ ਉਹਨਾਂ ਸਾਡੇ ਵਾਸਤੇ ਜਿਹੜਾ ਮੁਲਜ਼ਮ ਆ, ਕੋਈ ਵੀ ਹੋਵੇ, ਮੁਲਜ਼ਮ ਨੂੰ ਅਰੈਸਟ ਕਰਾਂਗੇ। ਜਿਹੜਾ ਵੀ ਕਸੂਰਵਾਰ ਹੋਇਆ, ਜੋ ਵੀ ਬਿਆਨ ਹੋਏਗਾ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ।